C S A D C Muktsar ਤਾਇਨਾਤ ਆ। ਬੜੀ ਦੁਖਦਘਟਨਾ ਮੁਕਤਸਰ ਜ਼ਿਲ੍ਹੇ ਦੇ ਵਿੱਚ ਵਾਪਰੀ ਹੈ। ਇੱਕ ਫੈਕਟਰੀ ਜਿੱਥੇ ਗੈਰ ਕਾਨੂੰਨੀ ਤੌਰ ਤੇ ਪਟਾਕੇ ਬਣਾਉਣ ਦਾ ਕੰਮ ਕੀਤਾ ਜਾ ਰਿਹਾ ਸੀ, ਉਸ ਫੈਕਟਰੀ ਦੇ ਵਿੱਚ ਬਲਾਸਟ ਹੋਇਆ ਹੈ, ਜਿਸ ਵਿੱਚ ਪੰਜ ਵਰਕਰਸ ਦੀ ਡੈਥ ਹੋਈ ਹੈ ਅਤੇ ਸਤਾਈ ਵਰਕਰਸ ਜਿਹੜੇ ਹੈਗੇ ਨੇ ਉਹ ਜ਼ਖਮੀ ਹਾਲਤ ਵਿੱਚ ਏਮਜ਼ ਬਠਿੰਡਾ ਲੈ ਕੇ ਆਏ ਗਏ ਨੇ। ਮੇਰੇ ਨਾਲ ਐਸਡੀਐਮ ਮਲੋਟ ਸ਼੍ਰੀ ਜਸਪਾਲ ਸਿੰਘ ਬਰਾੜ ਵੀ ਇੱਥੇ ਆਏ ਹੋਏ ਨੇ ਅਤੇ ਨਾਲ ਹੀ ਡੀਐਸਪੀ ਮੁਕਤਸਰ ਸ਼੍ਰੀ ਅਮਨਦੀਪ ਜੀ ਵੀ ਮੇਰੇ ਨਾਲ ਇੱਥੇ ਮੌਜੂਦ ਨੇ। ਇਸ ਘਟਨਾ ਦਾ ਬਹੁਤ ਖੇਦ ਹੈ। ਜਿੰਨੀ ਨਿਖੇਧੀ ਇਸ ਕੰਮ ਦੀ ਕੀਤੀ ਜਾਏ ਉਨੀ ਹੀ ਘੱਟ ਹੈ। ਹੁਣ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਜਿਹੜੇ ਜ਼ਖਮੀ ਨੇ ਉਹਨਾਂ ਦਾ ਬੜਾ ਚੰਗੀ ਤਰ੍ਹਾਂ ਨਾਲ ਖਿਆਲ ਰੱਖਿਆ ਜਾਏ, ਉਹਨਾਂ ਨੂੰ ਸਹੀ ਟਰੀਟਮੈਂਟ ਦਵਾਇਆ ਜਾਏ। ਇਸ ਦੇ ਰਿਗਾਰਡਿੰਗ ਬੜੇ senior doctor doctor Rajiv Gupta ji, AIIMS ਦੇ ਜਿਹੜੇ ਇਸ ਟਾਈਮ ਇੰਚਾਰਜ ਨੇ, ਉਹਨਾਂ ਨਾਲ ਗੱਲ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਸਾਰੇ ਜਿੰਨੇ ਵੀ ਸਤਾਈ ਇੰਜਰਡ ਇੱਥੇ ਐਡਮਿਟ ਨੇ, ਸਾਰੇ ਖਤਰੇ ਤੋਂ ਬਾਹਰ ਨੇ। ਇੱਕੀ ਉਹਨਾਂ ਦੇ ਵਿੱਚੋਂ ਅਜਿਹੇ ਨੇ ਜਿਨ੍ਹਾਂ ਨੂੰ ਬੜੀ ਮਾਈਨਰ ਇੰਜਰੀਜ਼ ਨੇ, ਜਲਦੀ ਹੀ ਉਹਨਾਂ ਨੂੰ ਡਿਸਚਾਰਜ ਕੀਤਾ ਜਾਏਗਾ ਅੱਜ ਹੀ। ਜਿਹੜੇ ਬਾਕੀ ਸੱਤ ਨੇ ਉਹਨਾਂ ਨੂੰ ਚੌਵੀ ਘੰਟੇ ਆਬਜ਼ਰਵੇਸ਼ਨ ਦੇ ਵਿੱਚ ਰੱਖਣਗੇ ਹੈਗੇ, ਉਹ ਵੀ ਖਤਰੇ ਤੋਂ ਬਾਹਰ ਨੇ। ਉਹਨਾਂ ਦੇ ਵਿੱਚੋਂ ਥੋ ਦੋ ਜਿਹੜੇ ਹੈਗੇ ਨੇ ਉਹਨਾਂ ਨੂੰ ਥੋੜ੍ਹੀ ਜਿਹੀ ਜ਼ਿਆਦਾ ਸੱਟ ਲੱਗੀ ਹੈ, ਉਹਨਾਂ ਦਾ ਵੀ ਪੂਰਾ ਇਲਾਜ ਇੱਥੇ ਚੱਲ ਰਿਹਾ ਹੈ। ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੂੰ ਇਸ ਗੱਲ ਦੀ ਮੈਂ ਜਿਹੜਾ ਹੈ ਉਹਨਾਂ ਨਾਲ ਗੱਲ ਕੀਤੀ ਕਿ ਜੇਕਰ ਇਲਾਜ ਦੇ ਉੱਪਰ ਕਿਸੇ ਵੀ ਕਿਸਮ ਦਾ ਕੋਈ ਖਰਚਾ ਆਏਗਾ ਤਾਂ ਉਹ ਜ਼ਿਲ੍ਹਾ ਪ੍ਰਸ਼ਾਸਨ, ਇੱਕ ਸਾਡੀ ਫਰਿਸ਼ਤੇ ਸਕੀਮ ਹੈ, ਉਸ ਵਿੱਚੋਂ ਕਰ ਦਿੱਤਾ ਜਾਏਗਾ ਜਾਂ ਫਿਰ ਰੈੱਡ ਕਰਾਸ ਦੇ ਵਿੱਚੋਂ ਕੀਤਾ ਜਾਏਗਾ। ਇਸ ਸੰਬੰਧੀ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਸ਼੍ਰੀ ਅਭਿਜੀਤ ਕਪਲੀ ਸਾਹਿਬ ਨੇ ਮੈਨੂੰ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਨੇ। ਮੈਂ ਤੇ ਐਸਡੀਐਮ ਸਾਹਿਬ ਤੇ ਡੀਐਸਪੀ ਸਾਹਿਬ ਉਹਨਾਂ ਨਿਰਦੇਸ਼ਾਂ ਦੀ ਚੰਗੀ ਤਰ੍ਹਾਂ ਪੂਰੀ ਤਰ੍ਹਾਂ ਪਾਲਣਾ ਕਰਨੀ ਯਕੀਨੀ ਬਣਾਵਾਂਗੇ। ਜੈ ਹਿੰਦ।